ਮਟਾਲਾ ਦੇ ਮਾਨ ਨਗਰ ਰਿਹਾਇਸ਼ੀ ਇਲਾਕੇ ਦੇ ਵਿੱਚ ਦਿਨ ਦਿਹਾੜੇ ਲੁਟੇਰਿਆਂ ਨੇ ਗਨ ਪੁਆਇੰਟ ਤੇ ਬੱਬਰ ਜੁਵਲਰ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਅਤੇ 13 ਟੋਲੇ ਸੋਨੇ ਸਮੇਤ 5000 ਦੀ ਨਕਦੀ ਲੁੱਟ ਲਈ ਅਤੇ ਵਾਰਦਾਤ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਗਏ ਪੁਲਿਸ ਨੂੰ ਲੁੱਟਦੇ ਇਤਲਾਹ ਮਿਲਦੇ ਹੀ ਮੌਕੇ ਤੇ ਡੀਐਸਪੀ ਅਤੇ ਹੋਰ ਪੁਲਿਸ ਟੀਮ ਪਹੁੰਚਦੀ ਹੈ ਤੇ ਜਾਂਚ ਸ਼ੁਰੂ ਕਰ ਦਿੰਦੀ ਹੈ ਉਥੇ ਹੀ ਬੱਬਰ ਜੁਵੈਲਰ ਮਾਲਕ ਨੇ ਦੱਸਿਆ ਕਿ ਦੁਪਹਿਰ ਦੇ ਸਮੇਂ ਪਹਿਲਾਂ ਇੱਕ ਵਿਅਕਤੀ ਉਹਨਾਂ ਦੀ ਦੁਕਾਨ ਤੇ ਸੋਨੇ ਦੀ ਮੰਦਰੀ ਵੇਖਣ ਲਈ ਆਇਆ ਅਤੇ ਉਥੇ ਹੀ ਮੋੜ ਇੱਕ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਆਇਆ ਅਤੇ ਦੇਖਦੇ ਹੀ ਉਹ ਤਿੰਨ ਹੋ ਗਏ ਅਤੇ ਅਚਾਨਕ ਇੱਕ ਨੇ ਰਵਾਲਵਰ ਕੱਢ ਲਿਆ ਅਤੇ ਦੂਜੇ ਨੇ ਤੇਜ਼ ਤਾਰ ਦਾ ਤਾਤਰ ਕੱਢ ਲਿਆ ਅਤੇ ਉਸ ਦੇ 13 ਤੋਲੇ ਸੋਨੇ ਦੇ ਗਹਿਣੇ ਜੋ ਕਿ ਕਰੀਬ 7.5 ਲੱਖ ਰੁਪਏ ਦੇ ਹਨ ਅਤੇ 5000 ਦੀ ਨਕਦੀ ਵੀ ਲੁੱਟ ਕੇ ਫਰਾਰ ਹੋ ਗਏ ਅਤੇ ਹੁਣ ਪੀੜਤ ਦੇ ਵੱਲੋਂ ਇਨਸਾਫ ਦੀ ਗੁਹਾਰ ਭਾਈ ਜਾ ਰਹੀ ਹੈ ਉਥੇ ਹੀ ਪੁਲਿਸ ਜ਼ਿਲ੍ਹਾ ਪਟਿਆਲਾ ਦੇ ਡੀਐਸਪੀ ਆਜ਼ਾਦ ਦਵਿੰਦਰ ਸਿੰਘ ਨੇ ਘਟਨਾ ਦੇ ਬਾਰੇ ਦੱਸਦੇ ਹੋਏ ਕਿਹਾ ਕਿ ਬਿਆਨ ਦਰਜ ਕੀਤੇ ਗਏ ਹਨ ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਹਨ ਅਤੇ ਬੰਦੂਕ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਮੇਰਾ ਨਾਮ ਸੁਵਿੰਦਰ ਸਿੰਘ ਹੈ ਕੀ ਹੋਇਆ ਸਰੋ ਕਸਟਮਰ ਆਇਆ ਇਹ ਮੁੰਦਰੀ ਦੇਖਣ ਆਸੇ ਕਿਨਾਂ ਮੇਰੇ ਨਾਲ ਲੇਡੀਆਂ ਹੈਗੀਆਂ ਦੋ ਦੋ ਪਿਛੇ ਆ ਰੀਆਂ ਨੇ ਤੇ ਮੈਂ ਉਹਨਾਂ ਨੂੰ ਮੁੰਦਰੀ ਦਿਖਾਈ ਮੁੰਦਰੀ ਜੈਂਟਸ ਮੁੰਦਰੀ ਦੇ ਡੱਬੇ ਕੱਢੀ ਵਿੱਚ 40 ਤੋਂ 70 ਗ੍ਰਾਮ ਸਮਾਨ ਹੈ ਮੇਰਾ ਮੁੰਦਰੀ ਲਾਲ ਸੀ ਲੇਡੀਆਂ ਨਹੀਂ ਆਗੀਆਂ ਉਹਨਾਂ ਨਾਲ ਕੱਲਾ ਹੀ ਆਇਆ ਹੈ ਪਹਿਲੇ ਾਕੀ ਭਾਗ ਬੰਨੇ ਤੇ ਨੀਲੀ ਬੈਂਡ ਪਾਈ ਹੋਣਾ ਤੇ ਮੰਦਰੀਆਂ ਦੇਖਿਆ ਕਹਿੰਦਾ ਲੇਡੀਜ਼ ਮਗਰ ਆ ਰਹੀਆਂ ਨੇ ਤੇ ਫਿਰ ਕਹਿੰਦਾ ਚਲੋ ਮੈਨੂੰ ਲੇਡੀਜ਼ ਮੰਦਰੀਆਂ ਦਿਖਾ ਦਿਓ ਮੈਂ ਉਹ ਗੱਲੇ ਦੇ ਵਿੱਚ ਰੱਖਤੀ ਡੱਬੀ ਦੂਜੀ ਡੱਬੀ ਕੱਢੀ ਲੇਡੀਜ਼ ਮੰਦਰੀ ਵਾਲੀ ਤੇ ਉਹਦੇ ਚੋਂ ਕੱਢ ਕੇ ਮੰਦਰੀਆਂ ਵਿਖਾਈਆਂ ਦੋ ਤਿੰਨ ਉਹਨਾਂ ਉਹਨੇ ਜੋ ਵੀ ਵੇਖਿਆ ਤੇ ਬਾਅਦ ਵਿੱਚ ਇੱਕ ਆਇਆ ਨਿਹੰਗ ਦੇ ਬਾਣੇ ਵਾਲਾ ਆਇਆ ਚਿੱਟੇ ਚਟਾ ਪਾਇਆ ਹੋਏ ਉਹਨੇ ਕੁੱਟਦਾ ਨੀਲਾ ਪਰਨਾ ਬੰਨਿਆ ਸੀ ਤੇ ਦਾਤਰ ਸਾਈਡ ਤੇ ਆਇਆ ਸੀ ਮੈਂ ਜੇ ਸੇਵਾ ਸੁਭਾ ਲੈਣ ਵਾਲਾ ਉਹ ਉਹਨੇ ਹੱਥ ਜੋੜੇ ਆ ਕੇ ਮੇਰੇ ਅੱਗੇ ਮੈਂ ਹਾਂ ਜੀ ਬੇਨਤੀ ਕਰੋ ਕਰੋ ਹੁਕਮ ਕਰੋ ਕੀ ਕਰਨਾ ਕਹਿੰਦਾ ਵੀ ਇਹ ਆਦਾਂ ਪਹਿਲਾਂ ਕੀਤਾ ਉਹਨੇ ਫਿਰ ਮੈਂ ਫਿਰ ਫਿਰ ਪੁੱਛਿਆ ਮੈਂ ਹਾਂਜੀ ਹੁਕਮ ਕਰੋ ਬਾਬੇ ਕੀ ਚਾਹੀਦਾ ਤੁਹਾਨੂੰ ਉਹਨੇ ਦਾਤਰ ਕੱਢਿਆ ਤੇ ਹੋ ਗਿਆ ਜਿਆ ਦੂਸਰਾ ਹੀ ਉਹਨੇ ਪਿਸਤਲ ਕੱਢਿਆ ਨਾਲ ਹੀ ਫਿਰ ਇੱਕ ਜਣਾ ਹੋਰ ਆਇਆ ਉਹ ਤੇ ਉਹ ਦਿਨਾਂ ਨੇ ਜਾ ਕੇ ਉਹ ਮੇਰੇ ਗੱਲੇ ਤੋਂ ਸਮਾਨ ਕੱਢਿਆ ਫਿਰ ਉਹ ਪੇਟੀ ਨੂੰ ਪੈਨ ਪਾਇਆ ਪਰ ਉਹ ਮੈਂ ਖੋਲਣ ਨਹੀਂ ਦਿੱਤੀ ਉਹਨੂੰ ਹਾਂਜੀ ਕਿੰਨਾ ਤੇ ਦੇਖੋ 16 ਲੈ ਕੇ ਗਏ ਮੇਰੇ ਕੋਲ 130 ਗ੍ਰਾਮ ਸੋਨਾ ਲੱਗੇ ਜੀ ਆਜੇ ਕੋ ਕਰਕੇ ਕਿੰਨੀ ਵੈਲਿਊ ਹੈ ਵੈਲਿਊ ਹੈ 7.5-8 ਲੱਖ ਰੁਪਈਆ ਜੀ ਉਹਦੀ ਵੈਲਿਊ ਬੜੀ ਕਿੰਨੀ ਦੇ ਤੋ ਸ਼ਾਪ ਕਰ ਰਹੇ ਹੋ ਆਪਣੇ ਤੇ ਮੇਰੀ ਇਥੇ ਸ਼ਾਪ 25 ਸਾਲ ਤੋਂ ਜੀ 1996 ਦੀ ਹੈਗੇ ਜੀ ਸ਼ਾਪ ਮੇਰੀ ਅੱਗੇ ਕੀ ਲੱਗਦਾ ਚੋਣ ਜੱਤ ਲੱਗੀ ਨਹੀਂ ਕੋਈ ਸਪੋਰਸ ਵੀ ਲੱਗੀ ਤਾਂ ਵੀ ਦਿਨ ਦਿਹਾੜੇ ਛੋੜੀਆਂ ਹੁੰਦੀਆਂ ਔਰ ਸਭ ਸਾਰੇ ਹਮਲੀ ਹਮਲੀ ਤੋਰੇ ਫੱਟੇ ਜੋ ਵੀ ਹੈਗਾ ਵੇਖੋ ਤੁਹਾਡੇ ਸਾਹਮਣੇ ਸ਼ਰੇ ਬਾਜ਼ਾਰ ਤੋਂ ਲੁੱਟ ਕੇ ਲਾ ਕੇ ਮੈਂ ਤਾਂ ਰੋਲਾ ਵੀ ਪਾਇਆ ਵੀ ਸ਼ਟਰ ਬੰਦ ਕਰ ਦੋ ਕੋਈ ਨਹੀਂ ਮੈਂ ਮਰਦਾ ਮਰਨ ਦਾ ਇਹ ਕਾਬੂ ਆ ਜਾਣਗੇ ਪਰ ਕਹਿੰਨੇ ਛੱਟਾ ਸੁਨਿਆ ਨਹੀਂ ਤੇ ਉਨੀ ਦਿਨ ਉਹ ਭੱਜ ਗਿਆ ਵੀ ਰੋਲਾ ਪੈ ਗਿਆ ਭੱਜੋ ਭੱਜੋ ਪੇਟੀ ਰਹਿੰਦੋ ਗਰਗੱਲਾ ਰਹਿੰਦੋ ਵੱਡਾ ਜਿਹੜਾ ਮੈਂ ਹਾਂਜੀ ਹਾਂ ਤੇ ਗੱਲੇ ਦੇ 4-5000 ਰੁਪਏ ਦੇ ਨਾਲ ਗੁੱਟ ਦੋ ਗੁਟਕਾ ਸਾਹਿਬ ਉਹ ਵੀ ਨਾਲ ਹੀ ਲੱਗੇ ਹੋ ਗੀ ਜੋ ਹਾਦਸਾ ਆਇਆ ਮਾਰ ਮਾਰ ਕੇ ਤੇ ਲੱਗੇ ਹੋ ਹਾਂਜੀ ਸੋਨਾ ਦਾ ਕਿੰਨੇ ਕਿੰਨੇ ਲੱਗਦਾ ਨੁਕਸਾਨ ਸਾਢੇ 7 ਤੋਂ 8 ਲੱਖ ਰੁਪਏ ਦਾ ਸੀਸੀਟੀਵੀ ਹਾਂਜੀ ਸੀਸੀਟੀਵੀ ਹਾਂਜੀ ਹਾਂਜੀ ਲੱਗਾ ਸੀਸੀਟੀਵੀ ਲੱਗਾ ਫੁਟੇਜ ਲੱਗੇ ਪੁਲਿਸ ਵਾਲੇ ਵੀ ਬਰੇਕ ਲੱਗੇ ਸਾਰੇ ਐਸਐਚਓ ਸਾਹਿਬ ਆਏ ਡਿਪਟੀ ਸਾਹਿਬ ਆਏ ਉਹ ਲੱਗੇ ਹਾਂਜੀ ਹਰੋ ਇਹ ਜੀ ਮਾਨ ਨਗਰ ਹੈਗਾ ਵਕਤ ਆਪਣੇ ਪਟਾਰੀ ਦੇ ਵਿੱਚ ਹੈ ਪਟਾਰੀ ਦੇ ਮਾਨ ਨਗਰ ਆ ਉੱਥੇ ਬੱਬਰ ਚੂਦਰ ਹੈ ਜੀ ਉੱਥੇ ਤਿੰਨ ਬੰਦੇ ਆਏ ਆ ਦਫਤਰ ਤੇ ਗਨਪਾਡ ਦੇ ਨੌਕਰ ਇਹ ਪਹਿਲਾਂ ਮੁਦਰੀਆਂ ਲੈ ਕੇ ਸੇਕੀ ਹੋਣਾ ਨੇ ਦੋਨਾਂ ਲੇਡੀਜ਼ ਮੁਦਰੀਆਂ ਖਾਈਆਂ 230 ਗ੍ਰਾਮ ਦਾ ਉਹਦਾ ਵਜਨ ਹੋਇਆ ਉਹ ਗਨਪਾਡ ਦੇ ਦਫਤਰ ਦੇ ਨੌਕਤੇ ਭੁੱਖ ਹੋ ਕੇ ਲੈ ਗਿਆ ਤੇ ਉਹਨਾਂ ਨੂੰ ਸੀਸੀਟੀਵੀ ਖੰਗਾਲਦੇ ਆ ਉਹਦਾ ਮੁਕਦਮਾ ਦਰਜ ਕਰਕੇ ਦੋਸ਼ੀ ਨੂੰ ਫੇਸ ਕਰਦੇ ਆ ਹਾਂ ਆ ਰਿਹਾ ਫੋਟੋ ਆਈਆਂ ਨੇ ਤੁਸੀਂ ਕੋੜੀ ਲੱਗਦੀ ਹੈ ਟਾਈਮ ਕਿੰਨੇ ਦੇ ਵਿੱਚ ਹੈ 1500 ਵਕ ਡੇਡ ਦਾ ਆਸਮ ਜਨ న్యూਸ ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ